ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੋ ਰੋ ਦੱਸਦਿਆਂ ਹਾਲ ਬੁਰਾ ਸੀ ਨੂਰੇ ਮਾਹੀ ਦਾ, ਸਤਿਗੁਰ ਪੁੱਟਰੇ ਤੀਰ ਨਾਲ ਸੀ ਬੂਟਾ ਕਾਹੀ ਦਾ। ਸਤਿਗੁਰ ਪੁੱਟਰੇ ਤੀਰ ਨਾਲ ਸੀ ਬੂਟਾ ਕਾਹੀ ਦਾ।
ਹੋਏ ਜੜ ਪੁੱਟੀ ਗਈ ਭੇਦ ਗੁੱਝੇ ਦਿਲ ਦੇ ਖੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ।
ਰੋ ਰੋ ਦੱਸਦਿਆਂ ਹਾਲ ਬੁਰਾ ਸੀ ਨੂਰੇ ਮਾਹੀ ਦਾ, ਸਤਿਗੁਰ ਪੁੱਟਰੈ ਤੀਰ ਨਾਲ ਸੀ ਬੂਟਾ ਕਾਹੀ ਦਾ। ਸਤਿਗੁਰ ਪੁੱਟਰੈ ਤੀਰ ਨਾਲ ਸੀ ਬੂਟਾ ਕਾਹੀ ਦਾ।
ਹੋਏ ਜੜ ਪੁੱਟੀ ਗਈ ਭੇਦ ਗੁੱਝੇ ਦਿਲ ਦੇ ਖੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ।
ਹੋਏ ਜਦੋਂ ਜਲਾਦਾਂ ਸੱਟ ਫਤਿਹ ਦੇ ਗੋਡੇ ਤੇ ਮਾਰੀ, ਦਸੀ ਖਾਂ ਫਿਰ ਉਦੋਂ ਫਤਿਹ ਸਿੰਘ ਚੀਕ ਤਾਂ ਨਹੀਂ ਮਾਰੀ। ਦਸੀ ਖਾਂ ਫਿਰ ਉਦੋਂ ਫਤਿਹ ਸਿੰਘ ਚੀਕ ਤਾਂ ਨਹੀਂ ਮਾਰੀ।
ਹੋਏ ਤੇਰੇ ਪੁੱਤ ਮਜ਼ਬੂਤ ਨੇ ਦਿਲ ਦੇ ਰੂੰ ਜੇ ਪੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ।
ਹੋਏ ਲਾਲਚ ਦਿੱਤੇ ਹੋਣਗੇ ਧਨ ਦੌਲਤ ਤੇ ਹੂਰਾਂ ਦੇ, ਕਿੰਨੇ ਬੋਲ ਪੁਗਾਏ ਨੇ ਮੇਰੇ ਦਸਤੂਰਾਂ ਦੇ, ਕਿੰਨੇ ਬੋਲ ਪੁਗਾਏ ਨੇ ਮੇਰੇ ਦਸਤੂਰਾਂ ਦੇ।
ਹੋਏ ਐਸੀ ਕਠਨ ਪਰੀਖਿਆ ਵਿੱਚ ਮੈਂ ਪਹਿਲਾਂ ਤੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ।
ਹੋਏ ਜਾਣਾ ਖਾਨ ਵਜੀਦ ਦੀਆਂ ਮੈਂ ਨੀਤੀਆਂ ਬੁਰੀਆਂ ਨੂੰ, ਜਦੋਂ ਜਲਾਦਾਂ ਧੋਣਾਂ ਉੱਤੇ ਚਲਾਇਆ ਛੁਰੀਆਂ ਨੂੰ, ਜਦੋਂ ਜਲਾਦਾਂ ਧੋਣਾਂ ਉੱਤੇ ਚਲਾਇਆ ਛੁਰੀਆਂ ਨੂੰ।
ਹੋਏ ਬੋਲ ਚਨਾ ਕੇ ਉਦੋਂ ਐਸੇ ਬੋਲ ਤਾਂ ਬੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ।
ਹੋਏ ਮੈਂ ਤਾਂ ਕਰਜ਼ਾ ਸਿੱਖ ਕੌਮ ਦਾ ਸਿਰੋਂ ਉਤਾਰਿਆ ਹੈ, ਤਾਈਓ ਤਾਂ ਕਰ ਜੋੜਾ ਜੋੜਾ ਪੁੱਤਰ ਵਾਰਿਆ ਹੈ। ਮੈਂ ਤਾਂ ਕਰਜ਼ਾ ਸਿੱਖ ਕੌਮ ਦਾ ਸਿਰੋਂ ਉਤਾਰਿਆ ਹੈ, ਤਾਈਓ ਤਾਂ ਕਰ ਜੋੜਾ ਜੋੜਾ ਪੁੱਤਰ ਵਾਰਿਆ ਹੈ, ਤਾਈਓ ਤਾਂ ਕਰ ਜੋੜਾ ਜੋੜਾ ਪੁੱਤਰ ਵਾਰਿਆ ਹੈ।
ਹੋ ਸਭ ਉਸ ਦੀ ਰਜ਼ਾ ਵਿੱਚ ਹੋ ਰਹੀ ਐ, ਖਿਣ ਵੀ ਓਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ।
ਹੋਏ ਕਿਹੜੀ ਗੱਲੋਂ ਅੱਖਾਂ ਦੇ ਵਿੱਚ ਹੰਝੂ ਭਰਦਾ ਏ, ਹੋ ਕੇ ਲੈ ਲੈ ਗੱਲ ਸ਼ਹੀਦਾਂ ਦੀ ਕਿਉਂ ਕਰਦਾ ਏ? ਹੋ ਕੇ ਲੈ ਲੈ ਗੱਲ ਸ਼ਹੀਦਾਂ ਦੀ ਕਿਉਂ ਕਰਦਾ ਏ?
ਸ਼ਹੀਦ ਸਿੰਘਾਂ ਦੇ ਰੋ ਰੋ ਕਦੇ ਗਾਈਐ ਸੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ।
ਹੋਏ ਮਾਣ ਸੀ ਮੈਨੂੰ ਲਾੜੀ ਮੌਤ ਨੂੰ ਇੰਜ ਵੇ ਆਵਣਗੇ, ਮਿਲਾਪ ਸਿੰਘ ਨਾਲ ਅੰਸ਼ ਕਵੀਸ਼ਰ ਵਾਰਾ ਗਾਵਣਗੇ। ਮਿਲਾਪ ਸਿੰਘ ਨਾਲ ਅੰਸ਼ ਕਵੀਸ਼ਰ ਵਾਰਾ ਗਾਵਣਗੇ।
ਹੋ ਬੁਰਜਾਂ ਦੇ ਪਟਵਾਰੀ ਬਹੁਤੇ ਇਤਿਹਾਸ ਫਰੋਲੇ ਨਹੀਂ। ਦੱਸ ਨੂਰਿਆ
ਮੌਤ ਵੇਖ ਮੇਰੇ
ਪੁੱਤ ਤਾਂ ਡੋਲੇ ਨਹੀਂ। ਦੱਸ ਨੂਰਿਆ
ਮੌਤ ਵੇਖ ਮੇਰੇ
ਪੁੱਤ ਤਾਂ ਡੋਲੇ ਨਹੀਂ। ਦੱਸ ਨੂਰਿਆ
ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ, ਪੁੱਤ ਤਾਂ ਡੋਲੇ ਨਹੀਂ, ਪੁੱਤ ਤਾਂ ਡੋਲੇ ਨਹੀਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।